ਜੀ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਰਾਜੂ ਗੋਟ ਫਾਰਮ ਤੋਂ ਬਾਈਆਂ ਨੇ ਪਹਿਲੀ ਵਾਰ ਇੱਕ ਬੱਚਾ ਮੰਗਾਇਆ ਸੀ ਤੇ ਬੱਚਾ ਤੁਸੀਂ ਦੇਖ ਸਕਦੇ ਹੋ ਨਾਗਰੇ ਕਲਰ 'ਚ ਹੈ, ਪਿਓਰ ਓਲਡ ਬਲੱਡ ਲਾਈਨ, ਕੰਨਾਂ ਦੀ ਲੈਂਥ ਦੇਖ ਸਕਦੇ ਹੋ ਤੁਸੀਂ।
अच्छी क्वालिटी का।
ਤੇ ਤੇ ਆਹ ਬਾਈ ਜੀ ਨੇ ਮੰਗਾਇਆ ਹੈ। ਹਾਂਜੀ ਨਮਸਕਾਰ ਜੀ। ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ।
ਤੇ ਆਪਣਾ ਕਿਹੜਾ ਪਿੰਡ ਪੈਂਦਾ ਜੀ?
ਇਹ ਨਵਾਂ ਸ਼ਹਿਰ ਆਰਐਸਪੁਰਾ ਜੀ।
ਨਵਾਂ ਸ਼ਹਿਰ ਆਰ ਐਸ ਬਾਈ। जिला कौन सा पड़ता है?
ਹਾਂਜੀ।
जिला जिला डिस्ट्रिक्ट जम्मू।
ਜ਼ਿਲ੍ਹਾ ਜੰਮੂ। ਹਾਂਜੀ ਹਾਂਜੀ।
जम्मू के ये माल लेकर राजू भाई से अच्छा लग रहा है या?
बिल्कुल अच्छा जी, बढ़िया क्वालिटी।
माल एक नंबर आया जैसा आपने देखा था।
बिल्कुल बढ़िया बढ़िया जी, बढ़िया।
अभी और बच्चे मंगवाया करोगे इनसे?
हाँ जी, हाँ जी।
तो राजू भाई भी आप भी यहाँ कहाँ कितने बजे चले थे?
और
रात चले थे जी ग्यारह बजे घर से, सारी रात ही चलते रहे, जम्मू आ पहुंचे, कहीं दम भी नहीं लिया, चाय जरूर पी थोड़ी सी एक जगह, चलते ही आए, सारी रात सोए नहीं, चलते चलते हुए आके भाई साहब को मिले।
अच्छा। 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 अच्छा।
बाकी कोई धोखा पट्टी नहीं, जो बच्चा आपने किया था वही बच्चा आ गया आपके पास।
अच्छा पहली बार।
ठीक है।
हाँ, आप डर रहे थे भी हमारे पेमेंट रुक जाएगी, पेमेंट पवा ली, पता नहीं ठग है चोर है, आवे ना आवे।
ਨਹੀਂ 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 ਬਾਬਾ, ਐਸੀ ਕੋਈ ਗੱਲ ਨਹੀਂ ਹੈ ਵੀ ਤੁਹਾਡੀ ਵੀਡੀਓ ਦੇਖ ਕੇ ਯੂਟਿਊਬ 'ਤੇ ਇਸ ਕਰਕੇ ਮਤਲਬ ਕਿ ਤੁਹਾਡਾ ਬੜਾ ਤੁਹਾਡਾ ਸ਼ੁਕਰੀਆ। ਮੈਨੂੰ ਡਰ ਤਾਂ ਲੱਗਦਾ, ਪਹਿਲੀ ਵਾਰ ਤਾਂ ਡਰ ਲੱਗਦਾ ਲੱਗਦਾ ਹੈ ਨਾ।
हाँ यार, हमने तो अपनी दुकानदारी बनानी है ना, चाहे सौ बच्चा लो, दो सौ लो, बड़ी बकरियां लेनी है बड़ी बकरियां भी देंगे, सब कुछ देंगे।
ਠੀਕ ਹੈ।
हाँ,
ਔਰ ਬਾਕੀ ਤੁਹਾਡੇ ਕੋਲ ਜਾਨਵਰ ਹੋਰ ਮਤਲਬ ਕਿ ਹੋਰ ਵੀ ਕੱਲ੍ਹ ਪਰਸੋਂ ਜਿੱਦਾਂ ਮਤਲਬ ਜਿਹੜੀ ਵੀ ਮਤਲਬ ਕਿ
रंग हर मिलेगा, काला भी, डब्बा भी, लाल भी जमा, इस तरह भूरा रंग भी मिलेगा। हाँ जी हाँ जी, लाल डब्बा काला सब चलेगा, सब रंग देंगे तेरे को, जैसा भी मांगोगे वैसे ही देंगे।
ਠੀਕ।
अच्छा जी, फिर इसको ले जाओगे कल ही
हाँ, मैं ले जाऊँ। और भाई मेरा आ रहा है।
गोदी में?
नहीं नहीं, भाई आ रहा मेरा।
ਤੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਜੰਮੂ ਖੜੇ ਆ, ਦੇਖ ਸਕਦੇ ਹੋ ਜੰਮੂ, ਇੱਧਰ ਜੰਮੂ ਹੈ ਇੱਧਰਲੀ ਸਾਈਡ ਆ, ਤੇ ਇੱਧਰਲੀ ਸਾਈਡ ਬਾਬਿਓ ਪਾਕਿਸਤਾਨ ਦਾ ਬਾਰਡਰ ਹੈ। ਬਿਲਕੁਲ ਪਾਕਿਸਤਾਨ ਦੇ, ਬਿਲਕੁਲ ਪਾਕਿਸਤਾਨ ਦੇ ਬਾਰਡਰ ਲਵੇ ਆ ਬਾਈ, ਬਾਰਡਰ ਪੈਂਦਾ ਇੱਧਰ।
और भाई हाँ
ਤੇ ਇੱਧਰ ਇੱਧਰ ਕੀ ਹੈ? ਇੱਧਰ ਇੱਧਰ ਜੰਮੂ ਹੈ, ਇੱਧਰ ਜੰਮੂ ਕਸ਼ਮੀਰ ਹੈ ਬਈ ਹੈ। ਤੇ ਬਾਬਿਓ ਹਜੇ ਵੀਡੀਓ ਆਪਾਂ ਕੱਟਦੇ ਨਹੀਂ, ਹੋਰ ਬਣਾਉਣੀ ਹੈ। ਤੇ ਦਰਿਆ ਦਿਖਾਵਾਂਗੇ ਤੁਹਾਨੂੰ, ਤਿੰਨ ਦਰਿਆ ਆਉਂਦੇ ਨੇ ਰਾਸਤੇ 'ਚ, ਤੇ ਤਿੰਨ ਦੇ ਤਿੰਨੇ ਕੀ ਦਿਖਾਵਾਂਗੇ ਫਿਰ, ਦਿਖਾਏਗਾ ਤਿੰਨੇ ਦਰਿਆ।
ਦਰਿਆਓ ਦਰਿਆਓ ਓਕੇ ਦਿਖਾਵਾਂਗੇ ਬਾਬੇ ਜੀ, ਲੱਗਦਾ ਬਾਬੇ।
ਚਲੋ ਫਿਰ ਹੁਣ ਅੱਗੇ ਦਰਿਆ ਦਿਖਾਵਾਂਗੇ ਜੀ।
ਬੋਲੋ ਬਾਬਾ, ਬੋਲੋ।
आज Raju Goat Farm Dirba Punjab से जम्मू पहुंच गए हैं। पठानकोट होकर, लुधियाना होकर किसी भाई को छेला दे के आते हैं, छेल के लिए उनने मंगाया था।
ਰਾਮਪਾਲ।
रामपाल ने।
ਆਰਸਪੁਰਾ।
पार्कपुरा।
ਆਰਸਪੁਰਾ, ਆਰਸਪੁਰਾ।
आरसपुरा।
ਹਾਂਜੀ ਹਾਂਜੀ।
अरसपुरा।
ਬੜੀ ਬ੍ਰਾਹਮਣ ਕੇ ਬਾਤ।
बड़ी ब्राह्मण अरसपुरा है जी।
ਹਾਂਜੀ ਹਾਂਜੀ।
हाँ, बड़ी ब्राह्मण अरसपुरा। आज Raju Goat Farm Jammu पहुंच गया है रातों रात, सुबह आज जम्मू में खड़ा है। तो सब भाइयों को हाथ बांध के बेनती है, जे किसी को छेले की छेली की लोड़ हो तो हमारे को संपर्क कर लो। हमारा यही नंबर है, Raju Goat Farm Dirba Punjab.
ਇਸ ਬਾਈ ਇਸਕੋ ਬਤਾ ਦਿਓ ਕਿ ਆਪਣੇ ਆਪ।
हाँ, इस देना, इससे नंबर ले लेना हमारा।
ਬਾਈ ਫੋਟੋ, ਬਾਈ ਫੋਟੋ ਖਿੱਚੋ।
ਇਹ ਬਾਬਿਓ ਰਾਵੀ ਦਰਿਆ ਦੇਖ ਸਕਦੇ ਹੋ, ਫੱਟੇ ਲਾ ਰੱਖੇ ਨੇ ਇਸ ਟਾਈਮ, ਕੁਛ ਕੁ ਚੱਕ ਵੀ ਰੱਖੇ ਨੇ। ਇਹ ਅਸੀਂ ਇਹਦੇ ਉੱਪਰ ਖੜੇ ਆ। ਬਹੁਤ ਵੱਡਾ ਪੁਲ ਹੈ ਆਹ ਜਾਣ ਵਾਲਿਆਂ ਵਾਸਤੇ ਆ ਪਠਾਨਕੋਟ, ਤੇ ਉਹ ਪਠਾਨਕੋਟ ਤੋਂ ਆਉਣ ਵਾਲਿਆਂ ਵਾਸਤੇ ਆ ਜੰਮੂ ਕਨੀ ਜਾਣ ਵਾਲਿਆਂ ਵਾਸਤੇ। ਤੇ ਉਹ ਜਮਾਂ ਹੀ ਸਿਰੇ ਤੇ ਕਹਿੰਦੇ ਰੇਲ ਦੀ ਪਟੜੀ ਦਾ ਰਾਹ ਕਰਿਆ ਹੋਇਆ ਜੀ, ਉੱਥੋਂ ਦੀ ਰੇਲ ਦੀ ਪਟੜੀ ਲੰਘਦੀ ਹੈ। ਆਹਾ, ਬਹੁਤ ਹੀ ਤਕੜੀ ਚੀਜ਼ ਬਣਾਈ ਹੋਈ ਹੈ ਰਾਵੀ ਦਰਿਆ।
ਇੱਧਰ ਤਾਂ ਹਿਮਾਚਲ ਆ ਗਈ ਕਹਾਂ ਇੱਧਰ ਉਹ ਆ ਗਏ, ਸਾਰਾ ਕੁਛ ਇੱਧਰ ਆ।
ਇੱਧਰ ਹਿਮਾਚਲ ਆ ਗਈ, ਇੱਧਰ ਕੀ ਹੈ?
ਹਾਂ, ਇੱਧਰ ਇੱਧਰ ਆ, ਇੱਧਰ ਆ ਗਿਆ ਤੇਰਾ ਪਾਕਿਸਤਾਨ।
ਇੱਧਰ ਪਾਕਿਸਤਾਨ ਬਾਰਡਰ ਲਵੇ ਖੜਾ ਹੈ
ਹਾਂ, ਬਾਰਡਰ ਤੇ ਲਵੇ ਖੜਾ ਮੈਂ।
ਰਾਜੂ ਆ, ਇੱਧਰ ਪਾਕਿਸਤਾਨ ਹੈ,
ਇੱਥੋਂ ਬਾਰਡਰ ਸਾਰਾ ਹੀ, ਇੱਥੋਂ ਬਾਰਡਰ ਸਾਰਾ ਦਸ ਕਿਲੋਮੀਟਰ ਹੈ।
ਦਸ ਕਿਲੋਮੀਟਰ ਬਾਰਡਰ ਹੈ ਕਹਿੰਦੇ।
ਹਾਂ, ਲੱਗ ਰਿਹਾ ਪਕਾਈ ਕੁੱਟਣਾ।
ਤੇ
ਹਾਂ, ਆ ਆ ਗਿਆ ਭੈਣ ਚੋਦ ਦਾ ਨੰਗਲ ਡੈਮ ਤੋਂ ਸਤਲੁਜ ਬਿਆਸ ਵਾਲਾ ਉਹ।
ਇਹ ਪਹਾੜੀਆਂ ਨੇ, ਇਹਦਾ ਰਾਹ ਵੀ ਹੈ ਜਿਹੜਾ ਉੱਥੋਂ ਦੀ ਜਾਂਦਾ ਹੈ,
ਹਾਂ, ਪਾਕਿਸਤਾਨ ਨੂੰ ਰਾਵੀ ਗਈ, ਇਹ ਉਹ ਰਾਵੀ ਹੈ ਜਾਂ ਚੜ੍ਹਦੀ ਆ ਬਰਸਾਤਾਂ 'ਚ, ਪਾਕਿਸਤਾਨ ਵਾਲੀ ਰਾਵੀ ਪਾਕਿਸਤਾਨ ਨੂੰ ਜਾ ਵੜਦੀ ਹੈ ਪਾਣੀ।
ਬਾਰਡਰ ਲਵਾਉਂਦੀ ਹੈ।
ਹਾਂ, ਬਾਰਡਰ ਦੀ ਪਾਕ
ਕਦੇ ਇਹ ਪੰਜਾਬ ਚ ਆ ਜਾਂਦੀ ਹੈ, ਕਦੇ ਪਾਕਿਸਤਾਨ ਚ ਵੜ ਜਾਂਦੀ ਹੈ।
ਇਹ ਪਾਕਿਸਤਾਨ 'ਚ ਜਾਂਦੀ ਹੈ, ਲਾਹੌਰ ਵਾਲੀ ਰਾਵੀ ਹੈ ਇਹ।
ਨਾ ਬਾਰਡਰ ਤੇ ਜਦੋਂ।
ਇਹ ਲਾਹੌਰ ਵਾਲੀ ਰਾਵੀ ਹੈ, ਰਾਵੀ ਗਈ ਪਾਕਿਸਤਾਨ ਨੂੰ।
ਅੱਛਾ
ਹਾਂ, ਆ ਗਈ ਨੰਗਲ ਡੈਮ 'ਚ, ਆਪਣੇ ਪੰਜਾਬ 'ਚ ਹੀ ਗਈ ਹੈ ਇਹ।
ਅੱਛਾ,
ਹਾਂ, ਪਾਕਿਸਤਾਨ ਵੀ ਪਾਣੀ ਪੀਂਦਾ ਇਹਦਾ, ਜਾਨਵਰ ਪੀਂਦੇ ਨੇ ਇਹਦੇ ਪਾਣੀ।
ਇਹ ਕਿੰਨਾ ਨੇ ਬਣਾਈ ਤੀ ਫਿਰ?
ਇਹਨਾਂ ਨੇ ਕਿਹਨੇ ਬਣਾਈ ਤੀ ਤਾਂ ਆਪਦੇ ਆਪ ਲਿਕੜੀ ਹੈ।
ਉਹ ਉਹ ਸਿਸਟਮ ਵੀ ਲਾਇਆ ਹੋਣਾ ਕਿਸੇ ਨੇ ਤੇ
ਉਹ ਸਿਸਟਮ ਲਾਇਆ ਉਹ ਗੌਰਮੈਂਟ ਨੇ ਪਾਣੀ ਰੋਕਣ ਵਾਸਤੇ।
ਅੰਗਰੇਜ਼ਾਂ ਨੇ।
ਹਾਂ, ਪਰਾਂ ਬੰਨ ਬਣਾ ਰਹੇ ਨੇ ਉਹਦੇ ਕੜਾ ਕੜਾ ਵੀ ਤੇਰਾ ਪਠਾਨਕੋਟ ਸ਼ਹਿਰ ਨਾ ਡੁੱਬ ਜੇ, ਇੰਤਜ਼ਾਮ ਤਾਂ ਸਰਕਾਰਾਂ ਕਰਦੀਆਂ ਨੇ। ਕਿੱਥੇ ਤੱਕ ਪਾਣੀ ਚੱਲ ਜਤੀ ਜਾਂ ਬਰਸਾਤਾਂ ਚੱਲ ਪਈਆਂ, ਭੈਣ ਚੋਦ ਫੱਟੇ ਚੱਕ ਦੇਣਗੇ, ਰਵੀ ਜਾ ਕੇ ਲਾਹੌਰ ਨੂੰ ਵੀ ਡੋਬ ਦਿੰਦੀ ਆ ਰਾਤ ਪਾਕਿਸਤਾਨ।
ਉਹ ਮੈਂ ਮੈਂ ਸਾਰੀ ਵੜ ਰਹੀ ਨੇ ਇਹ 'ਚ ਤਾਂ।
ਭੈਂਸਾਂ ਤਾਂ ਦੇ ਲਵੇ ਲਵੇ ਮੁਸਲਮਾਨ ਗੁੱਜਰ ਬੈਠੇ ਨੇ ਰਾਵੀ ਦੇ, ਚਾਰਦੇ ਨੇ ਮੱਝਾਂ, ਦੁੱਧ ਵੇਚਦੇ ਨੇ ਸ਼ਹਿਰਾਂ 'ਚ।
ਅੱਛਾ ਠੀਕ ਹੈ
ਹਾਂ, ਮੱਝਾਂ ਪਾਣੀ ਪੀਂਦੀਆਂ, ਠੰਡਾ ਪਾਣੀ ਪੀ ਕੇ ਚੰਗਾ ਦੁੱਧ ਦਿੰਦੀਆਂ ਨੇ, ਠੰਡੇ ਪਾਣੀ ਪੀਂਦੀਆਂ ਨੇ ਵਿਚਾਰੀਆਂ, ਖਾ ਕੇ ਗਿੱਲਾ ਸੁੱਕਾ ਢਿੱਡ ਭਰ ਲੈਂਦੀਆਂ ਨੇ।
ਠੀਕ ਹੈ। ਉਹ ਉਹ ਜਾਂਦੀ ਆ ਨਾ ਟ੍ਰੇਨ, ਟ੍ਰੇਨ ਵੀ ਉੱਪਰ ਦੀ ਆ ਨਾ।
ਟ੍ਰੇਨ ਵੀ ਉੱਪਰ ਦੀ ਪੁਲ ਤੇ ਬਣਾਈ ਹੋਈ ਹੈ।
ਅੱਛਾ
ਹਾਂ, ਟ੍ਰੇਨ ਵੀ ਉੱਪਰ ਦੀ ਪੁਲ ਤੇ ਬਣਾਈ ਹੋਈ ਹੈ। ਲੈ ਦੇਖ ਲਓ ਸਿਸਟਮ ਸਾਡੇ ਪੰਜਾਬ ਦਾ, ਪਹਾੜੀਆਂ ਦਾ।
ਚੱਕੋ ਜੀ।
ਰਾਜੂ ਸਪੈਸ਼ਲ ਆਇਆ ਉਰੇ, ਪੱਲਿਓਂ ਪੰਜ ਚਾਰ ਹਜ਼ਾਰ ਰੁਪਇਆ ਲਾ ਕੇ ਵੀ ਚੱਲ ਆਪਾਂ ਦੁਨੀਆਦਾਰੀ ਦਾ ਦੇਖ ਲਈਏ ਕਿੱਥੇ ਜੇ ਵਸਦੀ ਹੈ। ਗਰੀਬ ਜ਼ਰੂਰ ਆ, ਫਿਰ ਫਿਰ ਕੇ ਮੇਲੇ ਦੇਖਦੇ ਆ, ਮੇਰੇ ਵਾਂਗੂ ਤਾਂ ਕੋਈ ਦੇਖ ਵੀ ਨਹੀਂ ਸਕਦਾ। ਹਾਂ, ਦਿਨ ਕਿਤੇ ਹੁੰਨਾ, ਰਾਤ ਕਿਤੇ, ਦਿਨ ਕਿਤੇ, ਰਾਤ ਕਿਤੇ, ਦਿਨ ਕਿਤੇ, ਰਾਤ ਕਿਤੇ।
ਇੱਧਰ ਵੀ ਦੇਖ ਸਕਦੇ ਹੋ, ਇੱਧਰ ਡੰਗਰ ਵੀ ਫਿਰਦੇ ਨੇ ਇਹਦੇ ਵਿੱਚ ਚਰਦੇ। ਇਹ ਸਿਸਟਮ ਬਹੁਤ ਹੀ ਤਕੜਾ ਬਣਾਇਆ ਹੋਇਆ, ਬਹੁਤ ਹੀ ਵੱਡੀ ਹੈ, ਬਹੁਤ ਹੀ ਜ਼ਿਆਦਾ। ਇਹ ਜੰਮੂ ਚ ਆਉਂਦਾ ਜੀ ਰਾਹ, ਆਹ ਜੰਮੂ ਚ ਆਉਂਦਾ ਰਾਹ, ਜੰਮੂ ਚੋਂ। ਤੇ ਆਹ ਸਾਡੇ ਪੰਜਾਬ ਚੋਂ ਪਠਾਨਕੋਟ ਤੋਂ ਆਉਂਦਾ ਜੀ ਇੱਧਰੋਂ। ਤੇ ਇੱਧਰ ਹਿਮਾਚਲ, ਇੱਧਰ ਪਾਕਿਸਤਾਨ ਤੇ ਇੱਧਰ ਜੰਮੂ ਕਸ਼ਮੀਰ, ਲੇਹ ਲਦਾਖ। ਤੇ ਅੱਗੇ ਹੋਰ ਬਲੌਗ ਬਣਾਵਾਂਗੇ, ਤੇ ਦੇਖੀ ਚੱਲੋ।